ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਲੁਧਿਆਣਾ ਅਤੇ ਜਲੰਧਰ ਤੋਂ ਲੋਕ ਸਭਾ ਚੋਣਾਂ ਦੇ ਲਈ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰ ਦਿੱਤਾ। ਆਮ ਆਦਮੀ ਪਾਰਟੀ ਨੇ ਲੁਧਿਆਣਾ ਤੋਂ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਤੇ ਭਰੋਸਾ ਜਤਾਇਆ ਹੈ। ਟਿਕਟ ਦਾ ਐਲਾਨ ਹੋਣ ਤੇ ਪੱਪੀ ਦੇ ਵਰਕਰਾਂ ਨੇ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਵਧਾਈ ਦਿੱਤੀ ਹੈ। ਪਰਾਸ਼ਰ ਅੜਤਾਲੀ ਸੌ ਚਾਰ ਵੋਟਾਂ ਦੇ ਨਾਲ ਵਿਧਾਨ ਸਭਾ ਵਿੱਚ ਜਿੱਤ ਕੇ ਪਹੁੰਚੇ ਸਨ। ਪਰਾਸ਼ਰ ਦਾ ਜਨਮ ਅਠਾਈ ਨਵੰਬਰ ਉੱਨੀ ਸੌ ਚੌਂਹਠ ਨੂੰ ਹੋਇਆ ਸੀ ਅਤੇ ਸਾਰਾ ਪਰਿਵਾਰ ਕਾਂਗਰਸੀ ਰਿਹਾ ਹੈ। ਪਰਾਸ਼ਰ ਦੋ ਵਾਰ ਯੂਥ ਕਾਂਗਰਸ ਦੇ ਸੂਬਾ ਸਕੱਤਰ ਵੀ ਰਹਿ ਚੁੱਕੇ ਨੇ। ਇਸ ਤੋਂ ਇਲਾਵਾ ਵਿਧਾਨ ਸਭਾ ਵਿੱਚ ਹਲਕਾ ਦੱਖਣੀ ਤੋਂ ਕਾਂਗਰਸੀ ਉਮੀਦਵਾਰ ਸਨ, ਜੋ ਲੋਕ ਇਨਸਾਫ ਪਾਰਟੀ ਦੇ ਬਲਵਿੰਦਰ ਸਿੰਘ ਬੈਂਸ ਤੋਂ ਹਾਰ ਗਏ ਸਨ। ਪਰਾਸ਼ਰ ਦੋ ਹਜ਼ਾਰ ਬਾਈ ਵਿੱਚ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ। ਆਪ ਨੇ ਪੱਪੀ ਨੂੰ ਹਲਕਾ ਕੇਂਦਰੀ ਤੋਂ ਟਿਕਟ ਦੇ ਕੇ ਉਮੀਦਵਾਰ ਐਲਾਨ ਦਿੱਤਾ। ਹਲਕਾ ਕੇਂਦਰੀ ਤੋਂ ਉਹਨਾਂ ਨੂੰ ਅੜਤਾਲੀ ਸੌ ਚਾਰ ਵੋਟਾਂ ਦੇ ਨਾਲ ਜਿੱਤ ਪ੍ਰਾਪਤ ਹੋਈ, ਜਿਸ ਤੋਂ ਬਾਅਦ ਉਹ ਵਿਧਾਇਕ ਬਣੇ ਅਤੇ ਹੁਣ ਪਾਰਟੀ ਨੇ ਇਹਨਾਂ ਤੇ ਭਰੋਸਾ ਜਤਾ ਕੇ ਲੋਕ ਸਭਾ ਲਈ ਉਮੀਦਵਾਰ ਐਲਾਨਿਆ ਹੈ।
ਚੌਵੀ ਘੰਟੇ ਲੋਕਾਂ ਦੀ ਸੇਵਾ ਕਰਕੇ ਪਹਿਲਾਂ ਵੀ ਕਰਦੇ ਰਹੇ ਆ, ਐਮਐਲਏ ਵੇਲੇ ਵੀ ਤੇ ਹੁਣ ਵੀ। ਪਾਰਟੀ ਨੇ ਜੇ ਐਡਾ ਵੱਡਾ ਮਾਣ ਬਖਸ਼ਿਆ, ਮੇਰੇ ਤੇ ਭਰੋਸਾ ਰੱਖਿਆ ਵਾ, ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਉਹਨਾਂ ਦੇ ਭਰੋਸੇ ਨੂੰ ਮਜ਼ਬੂਤ ਕਰਕੇ ਹੋਰ ਕਾਮਯਾਬ ਕਰਾਂਗੇ ਇਸ ਕੰਮ ਨੂੰ।
ਰਵਨੀਤ ਸਿੰਘ ਬਿੱਟੂ ਹੈ ਸਾਹਮਣੇ।
ਦੇਖੋ, ਰਵਨੀਤ ਸਿੰਘ ਬਿੱਟੂ ਨੂੰ ਪਹਿਲਾਂ ਲੁਧਿਆਣੇ ਦੇ ਦਸ ਸਾਲ ਲੋਕਾਂ ਨੇ ਉਹਨੂੰ ਮੌਕਾ ਦੇ ਕੇ ਦੇਖਿਆ ਵਾ, ਉਹਨੇ ਪੌਣੇ ਪੰਜ ਸਾਲ ਕਿਸੇ ਦਾ ਫੋਨ ਨਹੀਂ ਚੱਕਿਆ। ਇਹ ਲਾਸਟ ਇਲੈਕਸ਼ਨਾਂ ਚ ਆਉਂਦਾ ਦੋ ਢਾਈ ਮਹੀਨੇ, ਉਦੋਂ ਵੋਟਾਂ ਲੈ ਕੇ ਫਿਰ ਦਿੱਲੀ ਜਾ ਬਹਿੰਦਾ ਵਾ। ਇਸ ਕਰਕੇ ਲੋਕਾਂ ਦਾ ਭਰੋਸਾ, ਉਹਦੇ ਤੋਂ ਭਰੋਸਾ ਉੱਠ ਗਿਆ ਹੋਇਆ। ਹੁਣ ਮੈਨੂੰ ਲੋਕ ਸਾਡੀ ਪਾਰਟੀ ਨੇ ਸੇਵਾ ਦਾ ਮੌਕਾ ਦਿੱਤਾ, ਲੁਧਿਆਣੇ ਦੇ ਲੋਕਾਂ ਦੀ ਸੇਵਾ ਕਰਾਂਗੇ। ਲੁਧਿਆਣਾ ਪੰਜਾਬ ਦਾ ਹੱਬ ਆ ਔਰ ਲੁਧਿਆਣੇ ਦੇ ਨਾਲ ਜਦੋਂ ਲੁਧਿਆਣਾ ਖੁਸ਼ਹਾਲ ਹੋਊਗਾ, ਸਾਰਾ ਪੰਜਾਬ ਖੁਸ਼ਹਾਲ ਹੋਊਗਾ।